ਖਬਰ Khemkaran ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਧਿਰਾਂ ਵਿਚਾਲੇ ਖੂਨੀ ਝੜਪ ਹੋਈ ਹੈ, ਜਿਸ ਦੇ ਵਿੱਚ ਇੱਕ ਧਿਰ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਤਿੰਨ ਨੌਜਵਾਨ ਜੋ ਹੈ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤਿੰਨਾਂ ਲੋਕਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਉੱਥੇ ਹੀ ਹੁਣ ਪੂਰੇ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਦੋਵਾਂ ਧਿਰਾਂ ਦੇ ਤਿੰਨ ਵਿਅਕਤੀ ਗੋਲੀ ਲੱਗਣ ਦੇ ਨਾਲ ਜ਼ਖਮੀ ਹੋਏ ਨੇ। ਸਰਕਾਰੀ ਖਾਲ ਵਾਹਣ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ। ਪਿੰਡ ਨਾਰਲਾ ਵਿਖੇ ਇਹ ਜਿਹੜੀ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਇੱਕ ਧਿਰ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਜੋ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਵਿਰੋਧੀ ਧਿਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਵਿਅਕਤੀ ਉੱਤੇ ਪਹਿਲੀ ਧਿਰ ਵੱਲੋਂ ਮਾਰ ਦੇਣ ਦੀ ਨੀਅਤ ਦੇ ਨਾਲ ਜਿਹੜੀ ਗੋਲੀ ਚਲਾਈ ਗਈ ਹੈ। ਤਾਂ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਭਰੋਸਾ ਦਿਵਾਇਆ ਗਿਆ ਹੈ ਕਿ ਆਰੋਪੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਕੁਲਦੀਪ ਸਿੰਘ ਅਤੇ ਵੀਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੇ ਘਰ ਦੇ ਅੰਦਰ ਆ ਕੇ ਆਰੋਪੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਇਲਜ਼ਾਮ ਲਗਾਏ ਗਏ ਨੇ ਉਹਨਾਂ ਦੇ ਵੱਲੋਂ। ਤਾਂ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਲੋਕ ਉਹਨਾਂ ਦੇ ਘਰ ਅੰਦਰ ਦਾਖਲ ਹੋਏ ਸਨ, ਉਹ ਹਥਿਆਰਾਂ ਦੇ ਨਾਲ ਲੈਸ ਸਨ ਅਤੇ ਘਰ ਦੇ ਵਿੱਚ ਦਾਖਲ ਹੁੰਦੇ ਹੀ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਤਿੰਨ ਵਿਅਕਤੀ ਇਸ ਗੋਲੀਬਾਰੀ ਦੌਰਾਨ ਜ਼ਖਮੀ ਹੋਏ ਨੇ। ਕੀ ਇਹ ਸਾਰਾ ਮਾਮਲਾ ਪੀੜਿਤ ਲੋਕ ਜਿਹੜੇ ਨੇ ਉਹ ਬਿਆਨ ਕਰ ਰਹੇ ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਨਾਂ ਭਾਈ ਆਪਣਾ?
ਆਪਣਾ ਨਾਮ ਸ਼ਮਸ਼ੇਰ ਸਿੰਘ, ਨਾਰਲੇ ਤੋਂ।
ਕਿਹੜੇ ਪਿੰਡ ਤੋਂ? ਕੀ ਗੱਲ ਹੋਈ ਹੈ? ਸੱਟਾਂ ਲੱਗੀਆਂ ਤੁਹਾਡੇ ਵੀ ਤੇ ਨਾਲੇ ਤੁਹਾਡੇ ਬੰਦੇ ਕੋਈ ਗੋਲੀ ਗਾਲੀ ਵੱਜੀ, ਕੀ ਮਸਲਾ ਹੋਇਆ ਸਾਰਾ?
ਹਾਂਜੀ, ਆਪਣੇ ਨਾ ਇਹ ਪਹਿਲਾਂ ਖਾਲ ਦਾ ਝਗੜਾ ਸੀ ਵੀਰ ਜੀ। ਹਾਂਜੀ, ਇਹ ਡੱਕਣ ਗਏ, ਇਹਨੇ ਆਪਾਂ ਨੂੰ ਉੱਥੇ ਵੀ ਗਲ ਪਿਆ, ਉੱਧਰ ਵੀ ਇਹਨੇ ਮੈਨੂੰ ਵਾਹਵਾ ਇੱਕ ਸੱਟਾਂ ਸੁੱਟਾਂ ਲਾਈਆਂ ਕੁੱਟਿਆ। ਮੁੜ ਕੇ ਅੱਜ ਸਵੇਰੇ 6:30 ਵਜੇ ਆਣ ਕੇ ਘਰੇ ਪੈ ਗਏ ਆ। ਪਹਿਲੇ ਪੰਜ ਛੇ ਬੰਦੇ ਮਗਰ ਰਹਿ ਗਏ ਆ, ਇਹਨਾਂ ਨੇ ਗੋਲੀਆਂ ਮਾਰੀਆਂ ਆਪਣੇ ਘਰੇ। ਇੱਕ ਆਪਣੇ ਆਪ ਇੱਥੇ ਖਹਿ ਕੇ ਲੱਗੀ ਆ, ਦੋ ਆਪਣੇ ਨਾਲ ਦੇ ਵੱਜੀਆਂ ਨਿਰਮਲ ਸਿੰਘ ਨੇ। ਹਾਂਜੀ।
ਤੇ ਕੀ ਵੀ ਮੰਗ ਕਰਦੇ ਜੀ?
ਹਾਂਜੀ, ਆਪਾਂ ਇਨਸਾਫ ਦੀ ਮੰਗ ਕਰਦੇ ਥਾਣੇ ਤੋਂ।
ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੱਕ?
ਹਾਂਜੀ, ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਆਪਣੇ ਵੱਲੋਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਤੱਕ? ਕੀ ਨਾਂ ਭਾਈ ਆਪਣਾ?
ਆਪਣਾ ਨਾਮ ਦਲੇਰ ਸਿੰਘ ਭਾਈ, ਨਾਰਲੇ ਤੋਂ।
ਕਿਹੜੇ ਪਿੰਡ ਤੋਂ? ਕੀ ਗੱਲ ਪਤਾ ਹੈ ਤੇ ਗਨ ਸ਼ਾਟ ਹੋਇਆ ਤੁਹਾਡਾ, ਕੀ ਗੱਲ ਹੋਈ ਹੈ?
ਇਹ ਨਾ ਜੀ ਆਪਣਾ ਪੈਲੀ ਦਾ ਉਹਨਾਂ ਨੇ ਖਾਲ ਵਾਹਿਆ ਵਾ ਆਪਣਾ ਤੇ ਇੱਕ ਪੈਲੀ ਦੀ ਵੱਟ ਵਾਹੀ ਆ।
ਹੂੰ
ਉਹਨਾਂ ਨੂੰ ਅਸੀਂ ਡੱਕਿਆ ਸੀ, 2-3 ਦਿਨ ਪਹਿਲਾਂ ਵੀ ਝਗੜਾ ਹੋਇਆ ਸੀ। ਥਾਣੇ ਦਰਖਾਸਤ ਦੇਣ ਗਏ ਆ ਤੇ ਪਹਿਲੋਂ ਐਸਐਚਓ ਸਾਹਿਬ ਦਰਖਾਸਤ ਨਹੀਂ ਲਈ, ਕਹਿੰਦੇ ਸੀ ਰਾਜੀਨਾਮਾ ਕਰਾ ਦਿੰਦੇ ਆ।
ਹੂੰ
ਅੱਜ ਦਾ ਟਾਈਮ ਸੀ, ਅੱਜ ਤੜਕੇ ਆਇਆ ਵਾ ਉਹ ਪੈਲੀਆਂ ਆਪਣੀ ਪੈਲੀ ਥੋਣੀ ਆ ਕੇ ਉਹਨੇ ਸਿੱਧੇ ਪਹਿਲੋਂ ਘਰੇ ਬੈਠੇ ਆ, 3 ਫਾਇਰ ਮਾਰੇ ਘਰਾਂ ਦੇ, ਇੱਕ ਗੱਡੀ 'ਚ ਵੀ ਵੱਜਾ ਆਪਣੀ ਦੇ, ਤੇ ਮੁੜ ਕੇ ਫਾਇਰ ਮਾਰ ਕੇ ਤੇ ਪਛਾਣ ਨੂੰ ਤੁਰ ਪਿਆ।
ਹੂੰ
ਅਸੀਂ ਪਿੱਛੇ ਗਏ ਉਹਦੇ, ਜਦੋਂ ਉਹਦਾ ਮੁੱਕ ਗਈਆਂ ਗੋਲੀਆਂ ਤੇ ਆਪਣਾ ਰਿਵਾਲਵਰ ਸੁੱਟ ਕੇ ਤੇ ਉਹ ਭੱਜ ਗਿਆ। ਮੇਰੇ ਆਹ ਵੇਖੋ ਇੱਥੇ ਆਹ ਲੱਗੀ ਆ ਜੀ, ਆਰ ਪਾਰ ਹੋਈ ਆ।
ਹੂੰ ਤੇ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਤੱਕ?
ਪੁਲਿਸ ਨੂੰ ਅਸੀਂ ਦਰਖਾਸਤ ਦਿੱਤੀ ਆ ਤੇ ਅਜੇ ਸਾਡੀ ਸੁਣਵਾਈ ਨਹੀਂ ਹੋਣ ਦੀ ਕੋਈ।
ਕੀ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੀ ਨਾਮ ਆਪਣਾ?
ਦਲੇਰ ਸਿੰਘ।
ਮੇਰਾ ਨਾਮ ਕੁਲਜੀਤ ਸਿੰਘ ਆ, ਨਾਰਲਾ।
ਪਿੰਡ ਕਿਹੜਾ ਹੈ? ਕੀ ਮਸਲਾ ਕੀ ਹੈ ਇੱਥੇ ਦੋ ਧਿਰਾਂ ਦਾ ਜਿਹੜਾ ਵਿਵਾਦ ਜਿਹੜਾ ਆਪਸੀ ਜਿਹੜਾ ਆ ਕੋਈ ਜ਼ਮੀਨ ਨੂੰ ਲੈ ਕੇ ਜਾਂ ਖਾਲ ਨੂੰ ਲੈ ਕੇ ਚੱਲ ਰਿਹਾ ਸੀਗਾ?
ਕੋਈ ਵੀ ਨਹੀਂ, ਉਹ ਕਹੇ ਨਾ ਕਹਾਵਤ, ਤੂੰ ਕੌਣ ਮੈਂ ਖਾ ਮਖਾ, ਕੋਈ ਕਾਰਨ ਨਹੀਂ। ਪੈਲੀ ਤਾਂ ਅਸੀਂ ਲਈਏ ਠੇਕੇ ਤੇ, ਸਾਡੇ ਨਾਲ ਕੋਈ ਵਾਰ ਵਾਰ ਹੈ ਹੀ ਨਹੀਂਗਾ। ਸਾਡੇ ਤਾਏ ਦੀ ਬਿੜ ਦੀ ਪੈਲੀ ਆ, ਲਈ ਸੀ ਠੇਕੇ ਤੇ, ਤੇ ਬੱਚੇ ਵਾਹੁਣ ਡੇ ਸੀ। ਬੱਚੇ ਵੀ ਉਹ ਜਿਹੜੇ ਵਾਹੁਣੇ ਜਿਹੜੇ ਵਿਚਾਰੇ ਕੋਈ 10ਵੀਂ 11ਵੀਂ ਪੜ੍ਹਨ ਡੇ ਨੇ, ਉਹਨਾਂ ਨੂੰ ਆ ਕੇ ਰਾਤ ਸ਼ਰਾਬ ਪੀ ਕੇ ਪਰਸੋਂ ਇਹਨਾਂ ਨੇ ਗਾਲਾਂ ਕੱਢੀਆਂ ਬੱਚਿਆਂ ਨੂੰ, ਤੇ ਬੱਚਿਆਂ ਨੂੰ ਵਿਚਾਰੇ ਕੀ ਕਹਿਣਾ ਸੀ ਅੱਗੋਂ।
ਹੂੰ
ਉਹਨਾਂ ਨੇ ਕਿਹਾ ਵੀ ਉਹਨਾਂ ਪਾਪਾ ਨੂੰ ਫੋਨ ਕੀਤਾ ਆਪਣੇ ਨੂੰ ਵੀ ਐਵੇਂ ਸਾਨੂੰ ਇੱਕ ਅੰਕਲ ਆ ਕੇ ਗਾਲਾਂ ਕੱਢਦਾ। ਉਹਨੇ ਆ ਗਿਆ ਤੁਹਾਡਾ ਕੀ ਲੈਣ ਦੇਣ ਹੈਗਾ ਕੋਈ।
ਹੂੰ
ਇੰਨੀ ਗੱਲ 'ਚ ਉਹ ਚਲੇ ਗਿਆ, ਵੱਡਾ ਛੋਟਾ ਭਰਾ ਜਿਹੜਾ ਦਲੇਰ ਸਿੰਘ ਉਹ ਚਲੇ ਗਿਆ ਵਾ। ਦੂਜਾ ਭਰਾ ਜਿਹੜਾ ਸ਼ਮਸ਼ੇਰ ਸਿੰਘ ਜਿਹੜਾ ਨਾਲ ਪਿੰਡ ਦਾ ਇੱਕ ਮੈਂ ਵੀ ਸਿੰਘ ਵਾ, ਨਾਲ ਉਹਨਾਂ ਦੇ ਕੰਮ ਕੁਮ ਕਰਦਾ ਵਾ, ਬਾਹੂ ਨਾਂ ਉਹਦਾ ਛੋਟਾ, ਉਹਨੂੰ ਨਾਲ ਲੈ ਕੇ ਦਾਤਰ ਵੱਡੇ ਲੈ ਕੇ ਆ ਕੇ ਤੇ ਇੱਥੇ ਮੋਟਰ ਪਹਿਲਾਂ ਟਰੈਕਟਰ ਦੇ ਦਾਤਰ ਮਾਰੇ ਆ ਤੇ ਉਤਰ ਕੇ ਪਛਾਂ ਭੱਜ ਗਏ ਆ। ਫਿਰ ਨਾ ਕੀਤਾ ਵੀ ਦੁਬਾਰਾ ਦਾਤਰ ਮਾਰ ਲਗਾ ਸਿਰ 'ਚ, ਜੇ ਸੱਟ ਲੱਗ ਜਾਂਦੀ ਬਹੁਤ ਜ਼ਿਆਦਾ ਉਦੋਂ ਹੀ ਲੱਗ ਜਾਣੀ ਸੀ। ਉਹਨੇ ਅੱਗੋਂ ਬਾਹੋਂ ਫੜ ਕੇ ਉਹਨੂੰ ਡੀਕ ਲਿਆ ਵਾ। ਦੇਖ ਕੇ ਚਲੋ ਛੱਡ ਛਡਾ ਹੋ ਗਿਆ ਮੌਕੇ ਤੇ ਮੌਕੇ। ਹੋਰ ਵੀਰ ਭਰਾ ਇੱਥੇ ਆ ਕੇ ਝਗੜਾ ਨਿੱਕਾ ਮੋਟਾ ਹੀ ਗੱਲ, ਕੋਈ ਖਾਸ ਨਹੀਂ। ਪੁਲਿਸ ਨੂੰ ਉਦੋਂ ਰਾਤ ਦੀ ਇਨਫੋਰਮੇਸ਼ਨ ਕਰਤੀ ਕਿਉਂ ਸਾਡੇ ਹੱਥ ਹੈਗੀ ਸੀ। ਚਲੋ ਇੱਥੇ ਥੋੜ੍ਹੀ ਜਿਹੀ ਮੈਂ ਢਲਾਈ ਨੂੰ ਪੁਲਿਸ ਜੇ, ਚਲੋ ਪੁਲਿਸ ਨੇ ਵੈਸੇ ਕਾਰਵਾਈ ਕੀਤੀ, ਰਾਤ ਵੀ ਆਈ ਆ, ਇਹਦੀ ਗੱਲ ਨਹੀਂ, ਇਹ 'ਚ ਆਪਾਂ ਪ੍ਰਸ਼ਾਸਨ ਦਾ ਰੋਲ ਅਦਾ ਕੀਤਾ, ਪਰ ਉਹ ਮਤਲਬ ਉਹਨਾਂ ਮਨ 'ਚ ਧਾਰੀ ਵੀ ਝਗੜਾ ਹੀ ਕਰਨਾ ਕਰਨਾ ਬਿਨਾਂ ਕਾਰਨ ਬਿਨਾਂ ਮਤਲਬ ਤੋਂ। ਜਿਹਨੇ ਸਾਡਾ ਬ੍ਰਦਰ ਮੇਰਾ ਜਿਹੜਾ ਉਹ ਦਿਨੇ ਪਾਣੀ ਪਨੀਰੀ ਭਰਨ ਆਇਆ ਸੀ, ਦਿਨੇ ਬੱਤੀ ਆਉਂਦੀ ਆ, ਸੁੱਤੀ ਆਉਂਦੀ ਆ, ਉਹ ਕਹਿੰਦਾ ਸਕੂਲ ਜਾਣਾ ਹੁੰਦਾ ਵਾ, ਡਿਊਟੀ ਹੁੰਦੀ ਉਹਨੇ, ਉਹ ਭਰ ਕੇ ਜਾ ਰਹੇ ਘਰ ਨੂੰ ਵਾਪਸ। ਮੈਂ ਕੁਦਰਤੀ ਘਰੋਂ ਸੈਰ ਕਰਦੇ ਆ ਉਹ ਇੱਦਾਂ ਦਿਨੇ ਜਦੋਂ ਆ ਰਹੇ ਆ ਤੇ ਇਹ ਮੈਂ ਥੋੜ੍ਹਾ ਪਛਾਣ ਸਾਂ, ਉਹਨਾਂ ਦੋਵਾਂ ਭਰਾਵਾਂ ਨੇ ਆ ਕੇ ਪਹਿਲਾਂ ਡਾਂਗ ਮਾਰੀ, ਹੱਥ ਤੇ ਵੱਜ ਗਈ ਆ। ਉਹ ਕੋਲ ਰਿਵਾਲਵਰ ਸੀ ਸਾਡੇ ਬ੍ਰਦਰ ਕੋਲ, ਉਹ ਰਿਵਾਲਵਰ ਤੋਂ ਉਹਦਾ ਖੋਹ ਲਿਆ ਉਹਨਾਂ ਨੇ, ਮਤਲਬ ਚਲਾਉਣ ਦਾ ਮੌਕਾ ਨਹੀਂ ਮਿਲਿਆ, ਸੱਟ ਉਂਗਲਾਂ ਦੇ ਲੱਗੀ, ਉਂਗਲਾਂ ਟੁੱਟ ਗਈਆਂ ਉਹਦੀਆਂ। ਉਹ ਰਿਵਾਲਵਰ ਨੂੰ ਗੋਲੀ ਮਾਰਤੀ ਉਹਨਾਂ ਨੇ ਮੌਕੇ ਦੇ ਮੌਕੇ ਨੂੰ।
ਉਸੇ ਦਾ ਰਿਵਾਲਵਰ ਖੋਹ ਕੇ ਮਾਰ ਦਿੱਤਾ।
ਹਾਂ, ਉਸੇ ਵਕਤ ਖੋਹ ਕੇ ਉਹਨੂੰ ਮਾਰਤੀ ਹੈ। ਫਿਰ ਉਹ ਰਿਵਾਲਵਰ ਚੁੱਕ ਕੇ ਵੀ ਨਾਲ ਲੈ ਕੇ ਆਪਣੇ ਘਰੇ। ਹਾਂ, ਝੂਠੀ ਕੋਈ ਕਹਾਣੀ ਉਹ ਬਣਾ ਲੈਣਾ, ਸੱਚਾਈ ਇਹ ਹੈ।
ਕੀ ਨਾਮ ਬ੍ਰਦਰ ਤੁਹਾਡੇ ਦਾ? ਬ੍ਰਦਰ ਦਾ?
ਸਰਦਾਰ ਨਿਰਮਲਜੀਤ ਸਿੰਘ ਨਾਮ ਉਹਨਾਂ ਦਾ।
ਤੇ ਹੁਣ ਇਸ ਟਾਈਮ ਜ਼ਖਮੀ ਨੇ, ਕਿੱਥੇ ਨੇ ਦਾਖਲ?
ਨਹੀਂ, ਬਹੁਤ ਜ਼ਿਆਦਾ ਗੰਭੀਰ ਹਾਲਤ ਸੀ ਇਸ ਟਾਈਮ। ਪਹਿਲਾਂ ਉਹਨਾਂ ਨੂੰ ਵਿਜੇ ਹਸਪੀਟਲ ਖੜਿਆ ਸੀ, ਹੁਣ ਉੱਥੋਂ ਦਾ ਰੈਫਰ ਕੀਤਾ ਅੰਮ੍ਰਿਤਸਰ ਮਲਟੀਪਲੀ ਹਸਪੀਟਲ, ਉੱਥੇ ਕੀਤਾ ਉਹਨਾਂ ਨੇ।
ਪੁਲਿਸ ਪਾਰਟੀ ਮੌਕੇ ਤੇ ਆਈ ਹੈ, ਕੀ ਮੰਗ ਕਰਦੇ ਜੋ?
ਉਹ ਪੁਲਿਸ ਤੋਂ ਇਹ ਮੰਗ ਕਰਦੇ ਹਾਂ, ਬਿਲਕੁਲ ਸੱਚਾਈ ਹੋਣੀ ਚਾਹੀਦੀ ਹੈ।
ਬਾਪੂ ਜੀ, ਕੀ ਨਾਂ ਹੈ ਆਪਣਾ?
ਕਬੀਰ ਸਿੰਘ।
ਕਿਹੜਾ ਪਿੰਡ ਆ?
ਆਪਣੀ।
ਤੇ ਇੱਥੇ ਜਿਹੜੀ ਆ ਨਾਰਲੇ ਗੋਲੀ ਚੱਲੀ, ਉਹਦੇ ਮੌਕੇ ਤੇ ਤੁਸੀਂ ਇੱਥੇ ਹੈਗੇ ਸੀ?
ਇੱਥੇ ਮੈਂ
ਕਿੰਨੇ ਚਲਾਈ ਆ?
ਇੰਜ ਫੇਰ ਚਲਾਈ।
ਅੱਛਾ, ਕੌਣ ਕੌਣ, ਕਿੰਨੇ ਕੁ ਜਣੇ ਆਏ ਸੀ?
ਹਾਂ, ਇਹ ਆਇਆ 8-7 ਨਹੀਂ ਵੀ ਹਮ ਪਿੱਛੇ ਖਲੋਤੇ ਸੀ। ਇਹ ਭੱਜ ਕੇ ਆਇਆ, ਫਿਰ ਇੱਥੇ ਫਾਇਰ ਕੀਤੇ, ਮੁੜ ਕੇ ਉੱਥੇ ਕੀਤੇ।
ਅੱਛਾ, ਤੇ ਝਗੜਾ ਕਾਹਦਾ ਬਾਪੂ ਇਹਨਾਂ ਦਾ?
ਹਾਂ, ਪਹਿਲਾਂ ਵਾਟ ਵੁੱਟ ਦਾ ਹੀ ਆ।
ਜ਼ਮੀਨ ਦਾ ਝਗੜਾ ਸੀ ਇਹਨਾਂ ਦਾ ਵੱਟ ਦਾ।
ਤੇ ਬਾਪੂ ਉਹ ਤਾਂ ਕਹਿੰਦੇ ਆ ਵੀ ਸੜਕ ਤੇ ਇਹਨਾਂ ਨੇ ਘੇਰ ਕੇ ਜਿਹੜਾ ਆ ਨਿੰਮੇ ਨੂੰ ਫੱਟੜ ਕੀਤਾ ਵਾ।
ਨਾ ਕੋਈ ਕੀਤਾ ਜੀ।
ਆਹ ਫਾਇਰ ਕਿੱਥੋਂ ਆ ਗਿਆ ਵੇ?
ਤੁਹਾਡੇ ਹੁੰਦਿਆਂ ਹੀ?
ਹਾਂ, ਹੁਣ ਫਿਰ ਉਹ ਜਰੀ ਗੱਲ ਹੈ।
ਠੀਕ। ਤੇ ਹੁਣ ਪੁਲਿਸ ਆਈ ਹੈ ਕੋਈ ਮੌਕੇ ਤੇ ਇੱਥੇ?
ਨਾ ਕੋਈ ਨਹੀਂ ਆਇਆ। ਕੱਲ੍ਹ ਵੀ ਗਏ ਆ, ਅੱਜ ਵੀ ਗਏ ਸਵੇਰੇ, ਕੋਈ ਨਹੀਂ ਆਇਆ ਇੱਥੇ।
ਦਰਖਾਸਤ ਦਿੱਤੀ ਕੋਈ?
ਹਾਂ, ਦਿੱਤੀਆਂ, ਦੋ ਦਿੱਤੀਆਂ।
ਅੱਛਾ, ਪੁਲਿਸ ਮੌਕਾ ਵੇਖਣ ਨਹੀਂ ਆਈ?
ਨਹੀਂ।
ਤੁਹਾਡੇ ਕਿੰਨੇ ਜਣਿਆਂ ਨੂੰ ਗੋਲੀ ਲੱਗੀ ਹੈ?
ਦੋ ਜਣੇ।
ਕੀ ਮੰਗ ਕਰਦੇ ਤੇ?
ਇਨਸਾਫ ਚਾਹੀਦਾ ਸਾਨੂੰ ਕਿ
ਆਪ ਚਾਹੀਦਾ, ਅਸੀਂ ਕੀ ਕਰਨਾ ਹੁੰਦਾ।
ਤੇ ਕਿੱਥੇ ਦਾਖਲ ਨੇ ਉਹ ਤੁਹਾਡੇ?
ਝੱਲਿਆ ਹੀ ਨਹੀਂ ਜਵਾਬ ਹੋ ਗਿਆ।
ਹਾਂ, ਦੋ ਦੋ ਜਵਾਬ ਮਿਲਿਆ।
ਅੰਮ੍ਰਿਤਸਰ ਲੈ ਗਏ ਹੁਣ।
ਕੁਲਦੀਪ ਸਿੰਘ ਨਾਰਲਾ।
ਕਿਹੜਾ ਪਿੰਡ ਆ? ਆ ਜਿਹੜਾ ਅੱਜ ਸਵੇਰੇ ਗੋਲੀ ਚੱਲੀ ਹੈ, ਮਸਲਾ ਕੀ ਹੈ?
ਇਹ ਮਸਲਾ ਸਾਡੇ ਘਰੇ ਆ ਕੇ ਪਏ ਸਵੇਰੇ।
ਕੌਣ?
ਇਹ ਨਰਮਾ ਨਾਲ ਬੰਦੇ ਇਹਦੇ ਨਾਲ 8-10 ਜਣੇ ਹੋਰ ਇਹਦੇ ਨਾਲ ਇਹਦੇ ਪਿੱਛੇ। ਅਸੀਂ ਤੇ ਸੁੱਤੇ ਉੱਠੇ ਸਵੇਰੇ, ਆਉਂਦਿਆਂ ਸਾਰੀ ਇਹ ਗੋਲੀ ਮਾਰਦਾ ਪਿਆ। ਸਾਡਾ ਰਿਸ਼ਤੇਦਾਰ ਹੈ, ਇਹ ਵੀ ਮਸਾਂ ਬਚਿਆ, ਘਰ ਵੀ ਸ਼ੀਸ਼ਾ ਟੁੱਟੇ ਸਾਰਾ ਕੁਛ।
ਇਹ ਝਗੜਾ ਸਾਡਾ ਖਾਲ ਦਾ ਚੱਲ ਰਿਹਾ, ਸਰਕਾਰੀ ਇੱਕ ਸਕੀਮੀ ਖਾਲ ਇਹਨਾਂ ਵਾਇਆ ਤੇ ਇਹ ਦੋ ਤਿੰਨ ਵਾਰਾਂ ਦਰਖਾਸਤ ਵੀ ਦਿੱਤੀ ਪੁਲਿਸ ਨੂੰ, ਸਾਡੀ ਦਰਖਾਸਤ ਫੜਦੀ ਨਹੀਂ।
ਹੂੰ
ਫਿਰ ਮੋਹਤਵਾਰ ਬੰਦੇ ਗਏ ਤੇ ਫਿਰ ਉਹਨਾਂ ਨੇ ਦਰਖਾਸਤ ਸਾਡੀ ਫੜੀ। ਅਜੇ ਤੱਕ ਕਾਰਵਾਈ ਨਹੀਂ ਕੀਤੀ। ਉਹ ਉਲਟਾ ਸਾਨੂੰ ਅੱਜ ਫਿਰ ਸਵੇਰੇ ਆ ਕੇ ਘਰੇ ਪੈ ਗਏ।
ਹੂੰ ਤੇ ਕੌਣ ਤੁਹਾਡੇ ਕੋਈ ਜ਼ਖਮੀ ਵੀ ਹੋਇਆ ਗੋਲੀ ਦੇ ਨਾਲ?
ਜ਼ਖਮੀ ਆ ਮੇਰੇ ਦੋਵੇਂ ਭਤੀਜੇ ਜ਼ਖਮੀ ਆ।
ਕੀ ਨਾਂ ਹੈ?
ਇੱਕ ਦਲੇਰ ਸਿੰਘ ਤੇ ਇੱਕ ਸ਼ਮਸ਼ੇਰ ਸਿੰਘ।
ਅੱਛਾ, ਦੋ ਦੇ ਕਿੱਥੇ ਕਿੱਥੇ ਗੋਲੀ ਵੱਜੀ ਹੈ?
ਇੱਕ ਦੇ ਤੇ ਨਲਾਂ 'ਚ ਤੇ ਇੱਕ ਦੇ ਛਾਤੀ ਤੇ ਆ।
ਝਗੜਾ ਤੁਹਾਡੇ ਘਰ ਹੀ ਹੋਇਆ ਵਾ?
ਝਗੜਾ ਘਰੇ ਹੋਇਆ ਸਾਡੇ।
ਦੂਜੀ ਧਿਰ ਕਹਿ ਰਹੀ ਆ ਵੀ ਝਗੜਾ ਜਿਹੜਾ ਸੜਕ ਤੇ ਹੋਇਆ, ਇਹ ਪਿੱਛੋਂ ਆ ਕੇ ਗਲ ਪਏ ਆ।
ਨਹੀਂ ਨਹੀਂ, ਘਰੇ ਤੜਕੇ ਅਸੀਂ ਤਾਂ ਉੱਠੇ ਹੀ ਨਹੀਂ, ਅਜੇ ਤਾਂ ਸੁੱਤੇ ਉੱਠੇ ਆਂਦੇ ਜਾ ਬੂਹਾ ਖੋਲ੍ਹਿਆ ਤੇ ਗੋਲੀਆਂ ਫਟਾਫਟ ਆ ਕੇ ਮਾਰਨ ਡਿਆ ਪਿਆ ਵੇ। ਸਾਹਮਣੇ ਖੋਲ ਵੀ ਪਏ ਆ, ਪੁਲਿਸ ਆ ਕੇ ਚੁੱਕ ਕੇ ਲੈ ਗਈ ਹੁਣ ਖੋਲ।
ਹੂੰ
ਅੰਦਰ ਸਾਡੇ ਸ਼ੀਸ਼ੇ ਟੁੱਟੇ ਆ, ਬਾਰੀਆਂ ਬੂਰੀਆਂ ਆ। ਸਾਡਾ ਰਿਸ਼ਤੇਦਾਰ ਇੱਕ ਆਇਆ, ਉਹਨੂੰ ਵੀ ਗੋਲੀ ਲੱਗ ਚੱਲੀ ਸੀ।
ਹੂੰ
ਤਾਂ ਅਸੀਂ ਤਾਂ ਭੱਜ ਰਸ ਕੇ ਮਹਾਂ ਜਾਨ ਬਚਾਈ।
ਤੇ ਪੁਲਿਸ ਆਈ ਮੌਕੇ ਤੇ?
ਪੁਲਿਸ ਨਹੀਂ ਆਈ, ਪੁਲਿਸ ਬੜੇ ਚਿਰ ਬਾਅਦ ਆਈ ਆ ਜਦੋਂ ਫਿਰ ਆ ਹੁਣ ਆ ਕੇ ਤੇ ਉਹ ਵੀ ਸਾਨੂੰ ਅਰੈਸਟ ਕਰਨ ਨੂੰ ਫਿਰਦੀ ਸੀ, ਸਾਡੀ ਕੋਈ ਸੁਣਾਈ ਨਹੀਂ ਕਰਨ ਡਈ। ਅਸੀਂ ਐਸਐਸਪੀ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਇਹ ਬੰਦੇ ਅਰੈਸਟ ਕੀਤੇ ਜਾਣ ਜਿਹੜੇ ਸਾਡੇ ਨਾਲ ਧੱਕਾ ਕਰਦੇ।
ਸਾਨੂੰ ਹੁਣੇ ਇਤਲਾਹ ਮਿਲੀ ਕਿ ਨਾਰਲੇ ਪਿੰਡ ਨਿਰਮਲ ਸਿੰਘ ਸਾਬਕਾ ਸਰਪੰਚ ਹੈਗਾ ਵਾ, ਉਹਨੂੰ ਗੋਲੀ ਮਾਰਤੀ ਸ਼ਮਸ਼ੇਰ ਸਿੰਘ ਵਗੈਰਾ ਨੇ।
ਹੂੰ
ਇਤਲਾਹ ਮਿਲੀ, ਅਸੀਂ ਮੌਕੇ ਤੇ ਆਏ ਆ ਤੇ ਕੋਈ ਸਰਕਾਰੀ ਖਾਲ ਨੂੰ ਲੈ ਕੇ ਉਹਨਾਂ ਦਾ ਝਗੜਾ ਹੋਇਆ ਵਾ।
ਹੂੰ
ਉਸ ਬਾਰੇ ਵੈਰੀਫਾਈ ਕਰਨ ਦਾ ਜੋ ਵੀ ਬਣਦੀ ਕਾਨੂੰਨ ਅਨੁਸਾਰ ਉਹਦੀ ਕਾਰਵਾਈ ਕਰ ਰਹੇ ਹਾਂ।
ਸਰ, ਦੂਜੀ ਧਿਰ ਵਾਲੇ ਕਹਿੰਦੇ ਆ ਵੀ ਸਾਡੇ ਵੀ ਕੁਝ ਬੰਦੇ ਜਿਹੜੇ ਆ ਪਟੜੇ ਆ।
ਇਹਦੇ ਬਾਰੇ ਸਾਨੂੰ ਅਜੇ ਮੌਕੇ ਤੇ ਨਹੀਂ ਇਸ ਬਾਰੇ ਪਤਾ ਲੱਗਾ ਕੋਈ, ਬਾਕੀ ਵੈਰੀਫਾਈ ਕਰਨ ਦਾ ਦੇਖ ਲੈਂਦੇ ਜੇ ਕੋਈ ਇਨਫੋਰਮੇਸ਼ਨ ਉਹਦੇ ਮੁਤਾਬਕ।
ਘਟਨਾ ਦਾ ਪਤਾ ਲੱਗਾ ਕੋਈ ਕਿੰਨੇ ਕੁ ਸਮੇਂ ਦੀ ਹੈ?
ਇਹਨਾਂ ਦਾ ਮੌਕੇ ਦੇ ਮੁਤਾਬਕ ਕਹਿੰਦੇ 6:30 ਵਜੇ ਦੀ ਗੱਲ ਕਹਿੰਦੇ।
ਤੇ ਹੁਣ ਜਿਹੜਾ ਨਿਰਮਲ ਹੈ ਉਹ ਕਿੱਥੇ ਦਾਖਲ ਹੈ ਸਰ?
ਇੱਥੋਂ ਇਹਨਾਂ ਭਿੱਖੀਵਿੰਡ ਲੈ ਕੇ ਗਿਆ ਸੀ, ਹੁਣ ਉੱਥੋਂ ਉਹਨਾਂ ਰੈਫਰ ਕਰਤਾ। ਬਾਕੀ ਦੇਖਦੇ ਉਹਨਾਂ ਤਾਲਮੇਲ ਕਰ ਰਹੇ ਜੀ।